एसपीएस नगर पुलिस डिपार्टमेंट ਤੇ ਪੂਰਾ ਪ੍ਰਸ਼ਾਸਨ ਇਕੱਠਾ ਫਲੈਗ ਮਾਰਚ ਕਰੂਗਾ ਜਿਹੜੀ ਫਲੈਗ ਮਾਰਚ ਹੁੰਦੀ ਹੈ ਇਹਦੇ ਨਾਲ ਲੋਕਾਂ ਨੂੰ ਦੱਸਣ ਵਾਸਤੇ ਇਹ ਹੁੰਦੀ ਹੈ ਕਿ ਜੀ ਅਮਨ ਸ਼ਾਂਤੀ ਪੂਰੀ ਸ਼ਹਿਰ ਚ ਹੈ। ਪੁਲਿਸ ਫੋਰਸ प्रशासन ਹਰ ਟਾਈਮ ਅਲਰਟ ਹੈਗਾ ਕੋਈ ਵੀ ਅਨਟੂਰਡ ਇਨਸੀਡੈਂਟ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੂਰੇ ਇਲੈਕਸ਼ਨ ਦੇ ਪ੍ਰੋਸੈਸ ਦੇ ਵਿੱਚ ਅੱਜ ਅਸੀਂ ਇੱਥੇ ਐਸਪੀਐਸ ਨਗਰ ਦੇ ਵਿੱਚ ਫਲੈਗ ਮਾਰਚ ਕਰਵਾ ਰਹੇ ਹਾਂ। ਇਹ ਇਹਦੇ ਵਿੱਚ ਸਾਡੀ BSF ਦੀ ਟੁਕੜੀ ਸਾਡੇ ਨਾਲ ਹੈਗੀ ਹੈ ਤੇ ਪੰਜਾਬ ਪੁਲਿਸ ਦੇ ਵੀ ਸਾਡੇ ਨਾਲ 100 ਮੁਲਾਜ਼ਮ ਹੈਗੇ ਆ। ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਵੀ ਕੀਤੀ ਹੋਈ ਹੈ। ਇਹ 8:00 ਵਜੇ ਦੇ ਵਿੱਚ ਤੱਕ ਸਾਰੀ ਨਾਕਾਬੰਦੀ ਰਹੇਗੀ। ਇਹਦੇ ਵਿੱਚ ਅਸੀਂ ਕੋਈ ਸ਼ੱਕੀ ਮੋਟਰਸਾਈਕਲ ਜਾਂ ਕੋਈ ਹੋਰ ਸ਼ੱਕੀ ਵਿਅਕਤੀ ਹੈ ਉਹਨਾਂ ਸਾਰਿਆਂ ਦੀ ਚੈਕਿੰਗ ਕਰਾਂਗੇ। ਅੱਜ ਐਸਪੀ ਐਸ ਨਗਰ ਪੁਲਿਸ ਡਿਪਾਰਟਮੈਂਟ ਤੇ ਪੂਰਾ ਪ੍ਰਸ਼ਾਸਨ ਇਕੱਠਾ ਫਲੈਗ ਮਾਰਚ ਕਰੂਗਾ। ਸ਼ਹਿਰ ਦੇ ਕੀ ਲਕਾਂਚ ਮੁੱਲਿਆਂ ਚ ਜਿਹੜੀ ਫਲੈਗ ਮਾਰਚ ਹੁੰਦੀ ਹੈ ਇਹਦੇ ਨਾਲ ਲੋਕਾਂ ਨੂੰ ਦੱਸਣ ਵਾਸਤੇ ਇਹ ਹੁੰਦੀ ਹੈ ਕਿ ਜੀ ਅਮਨ ਸ਼ਾਂਤੀ ਪੂਰੀ ਸ਼ਹਿਰ ਚ ਹੈਗੀ ਹੈ ਪੁਲਿਸ ਫੋਰਸ ਪ੍ਰਸ਼ਾਸਨ ਹਰ ਟਾਈਮ ਅਲਰਟ ਹੈਗਾ ਕੋਈ ਵੀ ਅਨਟੂਰਡ ਇਨਸੀਡੈਂਟ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੂਰੇ ਇਲੈਕਸ਼ਨ ਦੇ ਪ੍ਰੋਸੈਸ ਦੇ ਵਿੱਚ ਜਿਸ ਤਰ੍ਹਾਂ ਸਾਰੇ ਨੂੰ ਪਤਾ ਹੈ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ ਕੋਈ ਵੀ ਉਲੰਘਣਾ ਜਿਹੜੀ ਕੋਈ ਵੀ ਵਿਅਕਤੀ ਕਰੂਗਾ ਅਸੀਂ ਉਹਦੇ ਨਾਲ ਬਹੁਤ ਸ਼ਕਤੀ ਨਾਲ ਪੇਸ਼ ਆਵਾਂਗੇ ਮੀਡੀਆ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਇਲੈਕਸ਼ਨ ਜਿਹੜੀਆਂ ਹੈਗੀਆਂ ਇਹ ਸਾਡਾ ਬਹੁਤ ਮੁਸ਼ਕਲ ਅਸੀਂ ਡੈਮੋਕ੍ਰੇਸੀ ਪ੍ਰਾਪਤ ਕੀਤੀ ਹੈ ਐਂਡ ਇਲੈਕਸ਼ਨਸ ਰਾਹੀਂ ਅਸੀਂ voting ਕਰਨੀ ਹੈ ਫੇਅਰ voting ਹੋਣੀ ਚਾਹੀਦੀ ਹੈ ਫ੍ਰੀ ਫਰਮ ਐਨੀ ਪ੍ਰੈਸ਼ਰਸ ਐਂਡ ਅਸੀਂ ਇਹਨੂੰ ਇਨਸ਼ੋਰ ਟੂ ਦਾ ਟੀ ਕਰਾਂਗੇ ਥੈਂਕ ਯੂ ਅੱਜ ਅਸੀਂ ਇੱਥੇ ਐਸ ਪੀ ਐਸ ਨਗਰ ਦੇ ਵਿੱਚ ਫਲੈਗ ਮਾਰਚ ਕਰਵਾ ਰਹੇ ਹਾਂ ਇਹ ਇਹਦੇ ਵਿੱਚ ਸਾਡੀ ਬੀਐਸਐਫ ਦੀ ਟੁਕੜੀ ਸਾਡੇ ਨਾਲ ਹੈਗੀ ਹੈ ਤੇ ਪੰਜਾਬ ਪੁਲਿਸ ਦੇ ਵੀ ਸਾਡੇ ਨਾਲ 100 ਮੁਲਾਜ਼ਮ ਹੈਗੇ ਆ। ਇਸ ਦੇ ਨਾਲ ਨਾਲ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਵੀ ਕੀਤੀ ਹੋਈ ਹੈ। ਇਹ 8:00 ਵਜੇ ਦੇ ਵਿੱਚ ਤੱਕ ਸਾਰੀ ਨਾਕਾਬੰਦੀ ਰਹੇਗੀ। ਇਹਦੇ ਵਿੱਚ ਅਸੀਂ ਕੋਈ ਸ਼ੱਕੀ ਮੋਟਰਸਾਈਕਲ ਜਾਂ ਕੋਈ ਹੋਰ ਸ਼ੱਕੀ ਵਿਅਕਤੀ ਹੈ ਉਹਨਾਂ ਸਾਰਿਆਂ ਦੀ ਚੈਕਿੰਗ ਕਰਾਂਗੇ। ਜਿੱਦਾਂ ਕਿ ਤੁਹਾਨੂੰ ਪਤਾ ਹੈ ਇਲੈਕਸ਼ਨ ਕੋਡ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਇਹ ਜਿਹੜਾ ਸਾਡਾ ਕਾਸ ਆਪਰੇਸ਼ਨ ਹੈਗਾ ਇਹ ਕੌਨਫੀਡੈਂਸ ਬਿਲਡਿੰਗ ਮੀਜ਼ਰ ਹੈਗਾ। ਇਹਦੇ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸ਼ਰਾਰਤੀ ਅੰਸਰ ਹੈ ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹਾਂ ਕਿ ਜਿਹੜੀ ਪੰਜਾਬ ਪੁਲਿਸ ਹੈਗੀ ਹੈ ਤੇ ਸਾਡਾ ਪ੍ਰਸ਼ਾਸਨ ਹੈ ਅਸੀਂ 24 ਘੰਟੇ ਤਨਖਾਤ ਹੈਗੇ ਆ ਤੇ ਜੇ ਕੋਈ ਵੀ ਕੋਈ ਸ਼ਰਾਤੀ ਕੰਮ ਕਰਦਾ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੰਮ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਦੇ ਖਿਲਾਫ ਅਸੀਂ ਪੂਰੀ ਸ਼ਕਤੀ ਕਰਾਂਗੇ ਆਪ ਵੀ ਫੋਰਸ ਆਣੀ ਸਰ ਹਾਂਜੀ ਆ ਬਿਲਕੁਲ ਜਿਹੜਾ ਇਹ ਹਜੇ ਫੋਰਸ ਆਈ ਹੈ ਇਸ ਤੋਂ ਬਾਅਦ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਣਗੇ ਹੋਰ ਵੀ ਫੋਰਸ ਆਏਗੀ ਤੇ ਅਸੀਂ ਹੋਰ ਵੀ ਨਾਕਾਬੰਦ ਜਿਹੜੀ ਉਹ ਦੱਸਾਂਗੇ ਬੰਦਾ ਕੀ ਬੰਦੂਆ ਤੁਹਾਡੀ ਇਸ ਤਰ੍ਹਾਂ ਫਲੈਗ ਮਾਰਚ ਹਾਂਜੀ ਬੰਦਾ ਕੀ हां जी हां ਜਿਹੜਾ ਅਸੀਂ ਪਹਿਲਾਂ ਪੈਦਲ ਮਾਰਚ ਕੱਢਾਂਗੇ ਸ਼ਹਿਰ ਦੇ ਵਿੱਚ ਉਸ ਤੋਂ ਬਾਅਦ ਜਿਹੜਾ ਗੱਡੀਆਂ ਦੇ ਵਿੱਚ ਸਾਡਾ ਪਿੰਡਾਂ ਦੇ ਵਿੱਚ ਵੀ ਫਲੈਗ ਮਾਰਚ ਚੱਲੇਗਾ ਸਰ ਹਮ ਲੋਕ ਕਨਰ ਵੀ ਰابطਾ ਬਣਾਇਆ ਜਾ ਰਿਹਾ ਹੈ ਜਦੋਂ ਗੱਲਬਾਤ ਬਾਅਦ ਕੀਤੀ ਉਹ ਵੀ ਕਿ ਆਪ ਲੋਕਾਂ ਨਾਲ ਵੀ ਬਿਲਕੁਲ ਜੀ ਬਿਲਕੁਲ ਅਸੀਂ ਟਾਈਮ ਤੋਂ ਟਾਈਮ ਜਿਹੜਾ ਹੈਗਾ ਅਸੀਂ ਲੋਕਾਂ ਦੀ ਸਲਾਹ ਵੀ ਲੈਣੇ ਹੈਗੇ ਆ ਜਿਵੇਂ ਕਿ ਅਸੀਂ ਇੱਕ ਨੰਬਰ ਵੀ ਜਾਰੀ ਕੀਤਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਜੇ ਕਿਸੇ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਆਫਤੀ ਹੈਗੀ ਹੈ ਕੋਈ ਸਾਨੂੰ ਸਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਤਾਂ ਸਾਡੇ ਤੱਕ ਪਹੁੰਚਾ ਸਕਦਾ ਹੈ ਜੇ ਪਬਲਿਕ ਪ੍ਰੇਜ਼ਰ ਬੱਸਰ ਡਾਊਗਰ ਰੇਲਵੇ ਸਟੇਸ਼ਨ ਕੋਈ ਚੈਕਿੰਗ ਹੋ ਰਹੀ ਹੈ ਸਰ ਬਿਲਕੁਲ ਜੀ ਬਿਲਕੁਲ ਸਾਡਾ ਜਿਵੇਂ ਤੁਹਾਨੂੰ ਅੱਜ ਵੀ ਦੱਸਿਆ ਅੱਜ ਵੀ ਸਾਡਾ ਕਸ ਆਪਰੇਸ਼ਨ ਹੈਗਾ ਜਿਹਦੇ ਜਿਹਦੇ ਚ ਅਸੀਂ 12 ਜਗ੍ਹਾ ਤੇ ਨਾਕਾਬੰਦੀ ਕੀਤੀ ਹੈ ਤੇ ਪਹਿਲਾਂ ਵੀ ਜਿਹੜਾ ਅਸੀਂ ਰੇਲਵੇ ਸਟੇਸ਼ਨ ਦੀ ਤੇ ਬੱਸ ਸਟੈਂਡ ਦੀ ਇਹਨਾਂ ਦੀ ਵੀ ਜਿਹੜੀ ਚੈਕਿੰਗ ਟਾਈਮ ਟੂ ਟਾਈਮ ਕਰਵਾਉਂਦੇ ਰਹੇ ਐਸਪੀਐਸ ਨਗਰ ਪੁਲਿਸ ਡਿਪਾਰਟਮੈਂਟ ਤੇ ਪੂਰਾ ਪ੍ਰਸ਼ਾਸਨ ਇਕੱਠਾ ਫਲੈਗ ਮਾਰਚ ਕਰੂਗਾ ਜਿਹੜੀ ਫਲੈਗ ਮਾਰਚ ਹੁੰਦੀ ਹੈ ਇਹਦੇ ਨਾਲ ਲੋਕਾਂ ਨੂੰ ਦੱਸਣ ਵਾਸਤੇ ਇਹ ਹੁੰਦੀ ਹੈ ਕਿ ਜੀ ਅਮਨ ਸ਼ਾਂਤੀ ਪੂਰੀ ਸ਼ਹਿਰ ਚ ਹੈ ਪੁਲਿਸ ਫੋਰਸ ਸ਼ਾਸਨ ਹਰ ਟਾਈਮ ਅਲਰਟ ਹੈਗਾ ਕੋਈ ਵੀ ਅਨਟੂਰਡ ਇਨਸੀਡੈਂਟ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੂਰੇ ਇਲੈਕਸ਼ਨ ਦੇ ਪ੍ਰੋਸੈਸ ਦੇ ਵਿੱਚ ਅੱਜ ਅਸੀਂ ਇੱਥੇ ਐਸਪੀ ਐਸ ਨਗਰ ਦੇ ਵਿੱਚ ਫਲੈਗ ਮਾਰਚ ਕਰਵਾ ਰਹੇ ਹਾਂ ਇਹ ਇਹਦੇ ਵਿੱਚ ਸਾਡੀ ਬੀਐਸਐਫ ਦੀ ਟੁਕੜੀ ਸਾਡੇ ਨਾਲ ਹੈਗੀ ਹੈ ਤੇ ਪੰਜਾਬ ਪੁਲਿਸ ਦੇ ਵੀ ਸਾਡੇ ਨਾਲ 100 ਮੁਲਾਜ਼ਮ ਹੈਗੇ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਵੀ ਕੀਤੀ ਹੋਈ ਹੈ ਇਹ ਸਾਡੇ 8 ਵਜੇ ਦੇ ਵਿੱਚ ਤੱਕ ਸਾਰੀ ਨਾਕਾਬੰਦੀ ਰਹੇਗੀ ਇਹਦੇ ਵਿੱਚ ਅਸੀਂ ਕੋਈ ਸ਼ਕਤੀ ਮੋਟਰਸਾਈਕਲ ਜਾ ਕੋਈ ਹੋਰ ਸ਼ੱਕੀ ਵਿਅਕਤੀ ਹੈ ਉਹਨਾਂ ਸਾਰਿਆਂ ਦੀ ਚੈਕਿੰਗ ਕਰਾਂਗੇ ਅੱਜ ਐਸਪੀਐਸ ਨਗਰ ਪੁਲਿਸ ਡਿਪਾਰਟਮੈਂਟ ਤੇ ਪੂਰਾ ਪ੍ਰਸ਼ਾਸਨ ਇਕੱਠਾ ਫਲੈਗ ਮਾਰਚ ਕਰੂਗਾ ਸ਼ਹਿਰ ਦੇ ਕਈ ਇਲਾਕਿਆਂ 'ਚ ਮੁਹੱਲਿਆਂ 'ਚ ਜਿਹੜੀ ਫਲੈਗ ਮਾਰਚ ਹੁੰਦੀ ਹੈ ਇਹਦੇ ਨਾਲ ਲੋਕਾਂ ਨੂੰ ਦੱਸਣ ਵਾਸਤੇ ਇਹ ਹੁੰਦੀ ਹੈ ਕਿ ਜੀ ਅਮਨ ਸ਼ਾਂਤੀ ਪੂਰੀ ਚerche ਗਈ ਹੈ ਪੁਲਿਸ ਫੋਰਸ ਪ੍ਰਸ਼ਾਸਨ ਹਰ ਟਾਈਮ ਅਲਰਟ ਹੈਗਾ ਕੋਈ ਵੀ ਅਨਟੂਰਡ ਇਨਸੀਡੈਂਟ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੂਰੇ ਇਲੈਕਸ਼ਨ ਦੇ ਪ੍ਰੋਸੈਸ ਦੇ ਵਿੱਚ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ ਕੋਈ ਵੀ ਉਲੰਘਣਾ ਜਿਹੜੀ ਕੋਈ ਵੀ ਵਿਅਕਤੀ ਕਰੂਗਾ ਅਸੀਂ ਉਹਦੇ ਨਾਲ ਬਹੁਤ ਸ਼ਕਤੀ ਨਾਲ ਪੇਸ਼ ਆਵਾਂਗੇ ਮੀਡੀਆ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਇਲੈਕਸ਼ਨ ਜਿਹੜੀਆਂ ਹੈਗੀਆਂ ਇਹ ਸਾਡਾ ਬਹੁਤ ਮੁਸ਼ਕਲ ਅਸੀਂ ਡੈਮੋਕ੍ਰੇਸੀ ਪ੍ਰਾਪਤ ਕੀਤੀ ਹੈ ਐਂਡ ਇਲੈਕਸ਼ਨਸ ਰਾਹੀਂ ਅਸੀਂ VOTING ਕਰਨੀ ਹੈ ਫੇਅਰ VOTING ਹੋਣੀ ਚਾਹੀਦੀ ਹੈ ਫ੍ਰੀ ਫਰਮ ਐਨੀ ਪ੍ਰੈਸ਼ਰਸ ਐਂਡ ਅਸੀਂ ਇਹਨੂੰ ਇਨਸ਼ੋਰ ਤੂ ਦਾ ਟੀ ਕਰਾਂਗੇ ਥੈਂਕ ਯੂ ਰਾਈਟ ਅੱਜ ਅਸੀਂ ਇੱਥੇ ਐਸ ਪੀ ਐਸ ਨਗਰ ਦੇ ਵਿੱਚ ਫਲੈਗ ਮਾਰਚ ਕਰਵਾ ਰਹੇ ਹਾਂ ਇਹ ਇਹਦੇ ਵਿੱਚ ਸਾਡੀ ਬੀ ਐਸ ਐਫ ਦੀ ਟੁਕੜੀ ਸਾਡੇ ਨਾਲ ਹੈਗੀ ਹੈ ਤੇ ਪੰਜਾਬ ਪੁਲਿਸ ਦੇ ਵੀ ਸਾਡੇ ਨਾਲ 100 ਮੁਲਾਜ਼ਮ ਹੈਗੇ ਆ ਇਸ ਦੇ ਨਾਲ ਨਾਲ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਵੀ ਕੀਤੀ ਹੋਈ ਹੈ ਇਹ 8:00 ਵਜੇ ਦੇ ਵਿੱਚ ਤੱਕ ਸਾਰੀ ਨਾਕਾਬੰਦੀ ਰਹੇਗੀ ਇਹਦੇ ਵਿੱਚ ਅਸੀਂ ਕੋਈ ਸ਼ੱਕੀ ਮੋਟਰਸਾਈਕਲ ਜਾਂ ਕੋਈ ਹੋਰ ਸ਼ੱਕੀ ਵਿਅਕਤੀ ਹੈ ਉਹਨਾਂ ਸਾਰਿਆਂ ਦੀ ਚੈਕਿੰਗ ਕਰਾਂਗੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਇਲੈਕਸ਼ਨ ਕੋਡ ਲੱਗਿਆ ਹੋਇਆ ਹੈ ਉਸ ਤੋਂ ਬਾਅਦ ਇਹ ਜਿਹੜਾ ਸਾਡਾ ਕਸ ਆਪਰੇਸ਼ਨ ਹੈਗਾ ਇਹ ਕੰਫੀਡੈਂਸ ਬਿਲਡਿੰਗ ਮੀਜ਼ਰ ਹੈਗਾ ਇਹ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸ਼ਰਾਰਤੀ ਅਨਸਰ ਹੈ ਮੈਂ ਉਹਨਾਂ ਨੂੰ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜੀ ਪੰਜਾਬ ਪੁਲਿਸ ਹੈਗੀ ਹੈ ਤੇ ਸਾਡਾ ਪ੍ਰਸ਼ਾਸਨ ਹੈ ਅਸੀਂ 24 ਘੰਟੇ ਤਨਖਤ ਹੈਗੇ ਆ ਤੇ ਜੇ ਕੋਈ ਵੀ ਕੋਈ ਸ਼ਰਾਰਤੀ ਕੰਮ ਕਰਦਾ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦੇ ਖਿਲਾਫ ਅਸੀਂ ਪੂਰੀ ਸ਼ਕਤੀ ਕਰਾਂਗੇ ਆਪ ਵੀ ਫੋਰਸ ਆਣੀ ਸਰ ਹਾਂਜੀ ਆ ਬਿਲਕੁਲ ਜਿਹੜਾ ਇਹ ਹਜੇ ਫੋਰਸ ਆਈ ਹੈ ਇਸ ਤੋਂ ਬਾਅਦ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਣ ਗੰਡਾ ਕੀ ਪਲੂਰ ਟ੍ਰਿਸਟ ਫਲੈਗ ਮਾਰਚ ਹਾਂਜੀ ਗੰਡਾ ਕੀ ਹਾਂਜੀ ਹਾਂ ਜਿਹੜਾ ਅਸੀਂ ਪਹਿਲਾਂ ਪੈਦਲ ਮਾਰਚ ਕੱਢਾਂਗੇ ਸ਼ਹਿਰ ਦੇ ਵਿੱਚ ਉਸ ਤੋਂ ਬਾਅਦ ਜਿਹੜਾ ਗੱਡੀਆਂ ਦੇ ਵਿੱਚ ਸਾਡਾ ਪਿੰਡਾਂ ਦੇ ਵਿੱਚ ਵੀ ਫਲੈਗ ਮਾਰਚ ਚੱਲੇਗਾ ਸਰ ਹਮ ਲੋਕਾਂ ਨਾਲ ਵੀ ਰابطਾ ਬਣਾਇਆ ਜਾਵੇਗਾ ਬਿਲਕੁਲ ਬਾਅਦ ਬਾਅਦ ਕੀ ਆਪ ਲੋਕਾਂ ਨਾਲ ਵੀ ਬਿਲਕੁਲ ਜੀ ਬਿਲਕੁਲ ਅਸੀਂ ਟਾਈਮ ਤੋਂ ਟਾਈਮ ਜਿਹੜਾ ਹੈਗਾ ਅਸੀਂ ਲੋਕਾਂ ਦੀ ਸਲਾਹ ਵੀ ਲੈਣੇ ਹੈਗੇ ਆ ਜਿਵੇਂ ਕਿ ਅਸੀਂ ਇੱਕ ਨੰਬਰ ਵੀ ਜਾਰੀ ਕੀਤਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਜੇ ਕਿਸੇ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਆਫਤੀ ਹੈਗੀ ਹੈ ਕੋਈ ਸਾਨੂੰ ਸਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਤਾਂ ਸਾਡੇ ਤੱਕ ਪ ਇਹ ਪਬਲਿਕ ਰਿਜਰਵ ਬਸਰ ਡਾਊਗਰ ਰੇਲਵੇ ਤੋਂ ਕੋਈ ਜਾਂਚ ਚੈਕਿੰਗ ਹੋ ਰਹੀ ਹੈ ਸਰ ਬਿਲਕੁਲ ਜੀ ਬਿਲਕੁਲ ਸਾਡਾ ਜਿਵੇਂ ਤੁਹਾਨੂੰ ਅੱਜ ਵੀ ਦੱਸਿਆ ਅੱਜ ਵੀ ਸਾਡਾ ਕਸ ਆਪਰੇਸ਼ਨ ਹੈਗਾ ਜਿਹਦੇ ਜਿਹਦੇ ਚ ਅਸੀਂ 12 ਜਗ੍ਹਾ ਤੇ ਨਾਕਾਬੰਦੀ ਕੀਤੀ ਹੈ ਤੇ ਪਹਿਲਾਂ ਵੀ ਜਿਹੜਾ ਅਸੀਂ ਰੇਲਵੇ ਸਟੇਸ਼ਨ ਦੀ ਤੇ ਬੱਸ ਸਟੈਂਡ ਦੀ ਇਹਨਾਂ ਦੀ ਵੀ ਜਿਹੜੀ ਚੈਕਿੰਗ ਟਾਈਮ ਟੂ ਟਾਈਮ ਕਰਵਾਉਂਦੇ ਹਾਂ